ਬੈਰੀਅਰ ਦੇ ਧੱਕੇ ਨਾਲੇ 'ਚ, ਇਹਨੂੰ ਨਾਲੇ 'ਚ ਮਾਰੋ, ਨਾਲੇ 'ਚ, ਨਾਲੇ 'ਚ। ਆਹ ਟਰਾਲੇ ਨੂੰ ਪਿੱਛੇ ਧੱਕੋ ਫੜ ਕੇ। ਧੱਕਾ ਸਹੀ, ਇਹਨੂੰ ਪਿੱਛੇ ਕਰਦੇ, ਹੋਰ ਪਿੱਛੇ ਕਰਦੇ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਵੱਡਾ ਕਿਸਾਨਾਂ ਦਾ ਕਾਫਲਾ ਹੈਗਾ ਜਿਹੜਾ ਉਹ ਪਿੰਡ ਸਰੌਦ ਦੇ ਵਿੱਚ ਪਹੁੰਚਿਆ ਹੈਗਾ। ਜਿਹੜਾ ਭਾਰੀ ਪੁਲਿਸ ਦੇ ਨਾਲ ਟਕਰਾਅ ਹੋਇਆ ਹੈਗਾ, ਮਾਹੌਲ ਤਣਾਅਪੂਰਨ ਬਣਦਾ ਰਿਹਾ, ਲਗਾਤਾਰ ਜਿਹੜੀਆਂ ਝੜਪਾਂ ਪੁਲਿਸ ਦੇ ਨਾਲ ਹੁੰਦੀਆਂ ਰਹੀਆਂ, ਪਰ ਜਿਸ ਤੋਂ ਬਾਅਦ ਕਿਸਾਨ 10 ਤੋਂ 12 ਦੇ ਕਰੀਬ ਬੈਰੀਕੇਡ ਤੋੜਦੇ ਹੋਏ ਇਸ ਜ਼ਮੀਨ ਦੇ ਉੱਪਰ ਪਹੁੰਚ ਚੁੱਕੇ ਨੇ, ਜਿੱਥੇ ਕਿਸਾਨਾਂ ਦਾ ਕਹਿਣਾ ਸੀਗਾ ਵੀ ਜਿਹੜੀ ਸਰਕਾਰ ਵੱਲੋਂ ਬੀਤੇ ਦਿਨੀ ਜ਼ਮੀਨ ਅਕਵਾਇਰ ਕੀਤੀ ਗਈ ਸੀ, ਖੜੀ ਫਸਲ ਦੇ ਵਿੱਚ ਮਸ਼ੀਨਾਂ ਚਲਾਈਆਂ ਗਈਆਂ ਸੀਗੀਆਂ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦੀਆਂ ਨੇ। NHAI ਦੇ ਵੱਲੋਂ ਜਿਹੜਾ ਇਹ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਸੀਗੀ, ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਜ਼ਮੀਨ ਅਕਵਾਇਰ ਕਰਕੇ ਜਿਹੜੀ ਇਹ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਕਿਸਾਨ ਜਿਹੜੇ ਇਸ ਸਮੇਂ ਇੱਥੇ ਮੁੜ ਕਾਬਜ ਹੋਏ ਨੇ, ਕਿਉਂਕਿ ਕਿਸਾਨ ਵਾਜਬ ਮੁੱਲ ਦੀ ਮੰਗ ਕਰ ਰਹੇ ਨੇ। ਇਹ ਤਸਵੀਰ ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ, ਜਿਹੜਾ ਨੈਸ਼ਨਲ ਹਾਈਵੇ ਹੈਗਾ ਇਹ ਭਾਰਤਮਾਲਾ ਪ੍ਰੋਜੈਕਟ ਦੇ ਅੰਡਰ ਆਉਂਦਾ ਹੈਗਾ, ਬਣ ਕੇ ਤਿਆਰ ਹੋ ਚੁੱਕਿਆ ਹੈਗਾ। ਇੱਧਰ ਕਿਸਾਨ ਦੀ ਜ਼ਮੀਨ ਹੈਗੀ ਜਿਸ ਨੂੰ ਲੈ ਕੇ ਰੇੜਕਾ ਬਰਕਰਾਰ ਹੈਗਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਅਮਰੀਕ ਸਿੰਘ ਗੰਡੂਆ ਮੌਜੂਦ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਭਾਰੀ ਟਕਰਾਅ ਹੋਇਆ ਪੁਲਿਸ ਦੇ ਨਾਲ ਤੇ ਇਹ ਜ਼ਮੀਨ ਤੇ ਹੁਣ ਤੁਸੀਂ ਪਹੁੰਚੇ ਹੋਗੇ, ਤਾਂ ਅਗਲਾ ਕੀ ਐਕਸ਼ਨ ਹੈਗਾ?
ਦੇਖੋ, ਇਹਦਾ ਸਾਡਾ ਕਈ ਥਾਵੇਂ ਰੌਲੇ ਚੱਲ ਰਹੇ ਨੇ, ਇਸ ਪਿੱਛੇ ਵੀ ਮੋਰਚੇ ਲੱਗੇ ਨੇ, ਹੁਣ ਵੀ ਲੱਗੇ ਹੋਏ ਨੇ। ਜਿਹੜਾ ਇਹ ਜ਼ਮੀਨ ਦਾ ਰੌਲਾ ਹੈ, ਇਹ ਪੇਮੈਂਟ ਤੋਂ ਬਿਨਾਂ ਜੇ ਕਿਸੇ ਪਰਿਵਾਰਾਂ ਦੀ ਸਹਿਮਤੀ ਨਹੀਂ ਬਣੀ, ਇਹਨਾਂ ਨੇ ਕੀ ਕੀਤਾ, ਚੱਕ ਕੇ ਪੈਸੇ ਕੋਰਟ ਰਾਹੀਂ ਜਮ੍ਹਾਂ ਕਰਤੇ ਉੱਧਰ ਵੀ ਉੱਥੋਂ ਲੈ ਲਿਓ ਤੁਸੀਂ। ਜਿਹੜੇ ਜ਼ਿਮੀਂਦਾਰ ਦਾ ਇਹ ਕਬਜ਼ਾ ਹੈ, ਉਹ ਹੁਣ ਕੋਰਟ ਦੇ ਵਿੱਚ ਦੂਜੇ ਕਿਵੇਂ ਦੇਣਗੇ ਉਹਨੂੰ? ਇਹ ਉਹਨੂੰ ਪੇਮੈਂਟ ਪਹਿਲਾਂ ਕਰਨੀ ਸੀ ਇਹਨਾਂ ਨੇ। ਅਸੀਂ ਕਿਹਾ ਵੀ ਇਹ ਸਹਿਮਤੀ ਕਰਾਉਣਾ, ਇਹ ਪੇਮੈਂਟ ਦਵਾਉਣਾ, ਇਹ ਸਾਡਾ ਕੰਮ ਹੈ, ਤੁਸੀਂ ਸਾਨੂੰ ਦੱਸ ਦੇ। ਇਹਨਾਂ ਨੇ ਪਰਸੋਂ ਕੀ ਕੀਤਾ, ਵੱਡੀ ਪੁਲਿਸ ਸੱਦ ਕੇ ਵੱਡਾ ਜ਼ਬਰ ਕੀਤਾ, ਬੰਦੇ ਇੱਥੋਂ ਚੁੱਕ ਕੇ ਗ੍ਰਿਫਤਾਰ ਕਰ ਲਏ। ਕੱਲ੍ਹ ਦਾ ਦਿਨ ਅਸੀਂ ਸਿੱਖਿਆ ਮੀਟਿੰਗ ਦੇ ਵਿੱਚ ਟਪਾਇਆ। ਅਸੀਂ ਕਿਹਾ ਵੀ ਸੋਚਿਆ ਜੇ ਇਹਨਾਂ ਦੇ ਕੋਈ ਸਮਝੌਤੇ ਦੀ ਕੋਈ ਲੋੜ ਹੋਈ ਹੈ ਕਰਨਗੇ, ਬੁਲਾਉਣਗੇ, ਡੀਸੀ ਬੁਲਾਊਗਾ, ਐਸਐਸਪੀ ਬੁਲਾਊਗਾ। ਇਹਨਾਂ ਨੇ ਉਹ ਈਗੋ ਦੇ ਵਿੱਚ ਸਰਕਾਰ ਦਾ ਉੱਤੇ ਵੱਡਾ ਦਾਬ, ਸਾਨੂੰ ਕਿਸੇ ਨੂੰ ਨਹੀਂ ਬੁਲਾਇਆ। ਇਸ ਕਰਕੇ ਕੱਲ੍ਹ ਅਸੀਂ ਸਿੱਖਿਆ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਵੀ 4 ਜ਼ਿਲ੍ਹਿਆਂ ਦੀ ਉੱਥੇ ਵਾਰੀ ਲੱਗੀ। ਅੱਜ ਅਸੀਂ 4 ਜ਼ਿਲ੍ਹੇ ਕਾਫਲੇ ਬਣਾ ਕੇ ਆਏ ਹਾਂ। 15 ਨਾਕੇ ਐਸਐਸਪੀ ਨੇ ਪੂਰੇ ਜੋਰਾਂ ਸ਼ੋਰਾਂ ਨਾਲ ਲਾਏ ਹੋਏ ਨੇ। ਮੀਟਿੰਗਾਂ ਕਰਨ ਦਾ ਯਤਨ ਕੀਤਾ। ਅਸੀਂ ਜਵਾਬ ਦਾ ਜਵਾਬ ਦਿੱਤਾ ਉਸ ਗੱਲ ਦਾ ਵੀ ਅੱਜ ਮੀਟਿੰਗ ਕਾਹਦੀ ਭਲਾ, ਕੱਲ੍ਹ ਤੁਹਾਡੇ ਕੋਲੇ ਸਾਰਾ ਦਿਨ ਪਿਆ ਸੀ, ਤੁਹਾਨੂੰ ਦਿੱਤਾ ਸੀ ਵੀ ਜੋ ਕੁਝ ਕਰਨਾ ਕਰ ਲਓ, ਪਰ ਅਸੀਂ ਆਵਾਂਗੇ ਇਹਦੇ ਵਿੱਚ। ਅਸੀਂ ਤੜਕੀ ਅੱਜ ਇਹ ਕਿਹਾ, ਡੀਸੀ ਸਾਹਿਬ ਨੂੰ ਵੀ ਕਿਹਾ, ਮੈਡਮ ਨੂੰ ਤੇ ਐਸਐਸਪੀ ਨੂੰ ਵੀ ਕਿਹਾ ਵੀ ਅਸੀਂ ਹਰ ਹਾਲਤ 'ਚ ਉਹ ਜ਼ਮੀਨ 'ਚ ਜਾਵਾਂਗੇ। ਅਸੀਂ ਤਲੀ ਤੇ ਧਰ ਕੇ ਆਏ ਹਾਂ। ਸਾਰੇ ਪੰਜਾਬ ਦੀ ਇਸ ਧਰਤੀ ਦੇ ਉੱਤੇ ਅੱਖ ਹੈ, ਸੂਬਾ ਕਮੇਟੀ ਦੀ ਸਾਰੀ ਦੀ ਅੱਖ ਹੈ ਵੀ ਹਰ ਹਾਲਤ 'ਚ ਜ਼ਮੀਨ 'ਚ ਜਾਣਾ ਹੈ। ਪਰ ਐਸਐਸਪੀ ਨੇ, ਪ੍ਰਸ਼ਾਸਨ ਨੇ ਬਹੁਤ ਯਤਨ ਕੀਤੇ ਰੋਕਣ ਦੇ, ਧੱਕਾ ਮੁੱਕੀ ਦੇ, ਡਿਪਟੀ ਨੇ ਇੱਕ ਨੇ ਡੰਡਾ ਵੀ ਮਾਰਿਆ ਸਾਡੇ ਬੰਦੇ ਦੇ ਸਿਰ 'ਚ ਵਿੱਚ। ਅਸੀਂ ਆਪਦੀ ਫੋਰਸ ਨੂੰ ਰੋਕ ਕੇ ਰੱਖਿਆ ਵੀ ਕਿਸੇ ਦੇ ਉਂਗਲੀ ਵੀ ਨਹੀਂ ਲਾਉਣੀ, ਗਾਲ ਗਲੋਚੀ ਵੀ ਨਹੀਂ ਕੱਢਣੀ, ਹਰ ਹਾਲਤ 'ਤੇ ਜਾਵਾਂਗੇ। ਸਾਡੀ ਤਾਕਤ ਬਹੁਤ ਵੱਡੀ ਹੈ, ਜੇ ਤਾਕਤ ਸਾਡੀ ਉਡੀਕ ਕਰ ਰਹੀ ਹੈ ਵੀ ਸਾਨੂੰ ਦੱਸੋ, ਜੇ ਨਹੀਂ ਹੱਲ ਹੋਇਆ ਅਸੀਂ ਆ ਰਹੇ ਹਾਂ ਗੈਲ ਦੀ ਗੈਲ। ਇਸ ਕਰਕੇ ਅਸੀਂ ਹੁਣ ਜਦੋਂ ਐਸਐਸਪੀ ਲਾਸਟ ਵਾਲੇ ਮੋਰਚੇ ਤੇ ਨਾਕੇ ਤੇ ਅੜਿਆ ਸਾਡੇ ਨਾਲ, ਸਾਨੂੰ ਕਹਿੰਦਾ ਜੀ ਤੁਸੀਂ 100 ਬੰਦਾ ਬਿਠਾ ਦਿਓ, 100 ਬੰਦਾ ਲੈ ਜਾਓ ਜੀ। ਅਸੀਂ ਕਿਹਾ ਵੀ ਨਹੀਂ, ਜੇ ਤੈਨੂੰ ਵਰਦੀ ਦੀ ਲੋੜ ਹੈ ਤਾਂ ਵਰਦੀ ਦੀ ਸਾਨੂੰ ਵੀ ਲੋੜ ਹੈ।
ਪਰ ਜੇ ਗੱਲ ਕਰੀ ਜਾਵੇ ਕੁਝ ਕਿਸਾਨ ਹੀ ਜਿਵੇਂ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਨੂੰ ਜਿਹੜਾ ਸਹੀ ਮੁਆਵਜ਼ਾ ਤੁਸੀਂ ਕਹਿੰਦੇ ਹੋ ਨਹੀਂ ਮਿਲ ਰਿਹਾ, ਪਰ ਇਧਰਲੇ ਪਾਸੇ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਨੈਸ਼ਨਲ ਹਾਈਵੇ ਬਣ ਕੇ ਤਿਆਰ ਹੋ ਚੁੱਕਿਆ, ਤਾਂ ਇਹ ਕਿਸਾਨਾਂ ਦੀਆਂ ਜ਼ਮੀਨਾਂ ਵੀ ਤਾਂ ਐਕਵਾਇਰ ਹੋਈਆਂ ਨੇ, ਇਹਨਾਂ ਨੂੰ ਵੀ ਤਾਂ ਮੁਆਵਜ਼ਾ ਮਿਲਿਆ ਹੋਣਾ।
ਇਹ ਜਿੰਨੇ ਲੋਕਾਂ ਨਾਲ ਸਹਿਮਤੀ ਬਣ ਗਈ, ਜਿੰਨਿਆਂ ਦਾ ਸਹਿਮਤੀ ਨਾਲ ਨਿਬੜ ਗਿਆ, ਉਹ ਅਸੀਂ ਜਗ੍ਹਾ ਛੱਡਤੀ। ਉਹ ਗੈਲ ਵੀ ਜਿੱਥੇ ਸਾਡਾ ਮੋਰਚਾ ਲੱਗਿਆ ਉੱਥੇ ਸਮਝੌਤਾ ਹੋਇਆ ਹੋਇਆ, ਉਹ ਅਸੀਂ ਧਰਨੇ ਵਾਸਤੇ ਜਗ੍ਹਾ ਲੈ ਰੱਖੀ ਹੈ, ਇਹਨਾਂ ਨੇ ਦਿੱਤੀ ਹੋਈ ਹੈ ਵੀ ਜਿੰਨਾ ਤੱਕ ਇਹ ਜਿੰਨੇ ਵੀ 9-10 ਕਿਤੇ ਨਾਕੇ ਰਹਿੰਦੇ ਨੇ, ਜਿੰਨਾ ਤੱਕ ਉਹਨਾਂ ਦਾ ਫੈਸਲਾ ਨਹੀਂ ਹੁੰਦਾ ਉਹਨਾਂ ਤੱਕ ਉਹ ਮੋਰਚਾ ਉੱਥੋਂ ਚੱਕਦੇ ਹੀ ਨਹੀਂ ਹੈਗੇ। ਉੱਥੇ ਵੀ ਜੇਸੀਬੀ ਦੇ ਟੋਏ ਪੱਟੇ ਪਏ ਨੇ, ਆਹ ਅੱਜ ਮੱਧ ਵਧਾਈ ਕਰਕੇ ਗਏ ਨੇ, ਕੱਲ੍ਹ ਕਰਕੇ ਗਏ ਨੇ।
ਫਿਰ ਇੱਥੇ ਮੁੱਲ ਦਾ ਕਿਉਂ ਫਰਕ? ਜੇ ਗੱਲ ਕਰੀਏ ਤਾਂ ਇੱਥੇ ਵੀ ਬਣ ਚੁੱਕਿਆ, ਬਿਲਕੁਲ ਇਹਦੇ ਨਾਲ ਲੱਗਦੀ ਜ਼ਮੀਨ, ਤੁਸੀਂ ਕਹਿ ਰਹੇ ਹੋ ਕਿ ਵਾਜਬ ਮੁੱਲ ਨਹੀਂ ਮਿਲ ਰਿਹਾ, ਫਿਰ ਇੱਥੇ ਕੀ ਮੁੱਲ ਮਿਲ ਰਿਹਾ ਤੁਹਾਨੂੰ?
ਦੇਖੋ ਮੁੱਲ ਕਿਤੇ ਕਰੋੜ, ਕਿਤੇ 70,000, ਕਿਤੇ 70 ਲੱਖ, ਕਿਤੇ 80,000, 80 ਲੱਖ, ਕਿਤੇ 35 ਲੱਖ, ਕਿਤੇ 16 ਲੱਖ। ਇਹਨਾਂ ਨੇ ਇਹ ਕੁਛ ਕੀਤਾ। ਜਿੱਥੇ ਕਿਸਾਨਾਂ ਦਾ ਵਿਰੋਧ ਹੋਇਆ ਵੀ ਸਾਨੂੰ ਸਹੀ ਸਾਡੀ ਧਰਤੀ ਦਾ, ਵੈਸੇ ਤਾਂ ਕਿਸਾਨਾਂ ਨੂੰ ਪਤਾ ਹੀ ਨਹੀਂ ਵੀ ਸਾਡੀ ਮਾਂ ਦਾ, ਇਸ ਧਰਤੀ ਮਾਂ ਦਾ ਕੀ ਮੁੱਲ ਹੈ, ਨਹੀਂ ਪਤਾ ਕਿਸੇ ਕਿਸਾਨ ਨੂੰ। ਇਹ ਤਾਂ ਅਰਬਾਂ ਦੀ ਚੀਜ਼ ਹੈ। ਇਹਦਾ ਅਸੀਂ ਤਾਂ ਇੱਕ ਗੱਲ ਕਰਦੇ ਹਾਂ ਵੀ ਲੜਾਈ ਕਿਸਾਨ ਨਾਲ ਇਹ ਗੱਲ ਤੇ ਹੋਣੀ ਚਾਹੀਦੀ ਹੈ ਵੀ ਕਿਸਾਨਾਂ ਨੇ ਸਹਿਮਤੀ ਨਹੀਂ ਪਾਈ ਹੈਗੀ। ਕਿਸਾਨਾਂ ਦੀ ਸਹਿਮਤੀ ਬਣੀ ਪਈ ਹੈ ਇਸ ਰੇਟ ਤੇ, ਪਰ ਲੀਚੀਆਂ ਮਾਰ ਰਹੀ ਹੈ ਸਰਕਾਰ, ਦੇਣ ਦੇ ਬਜਾਏ ਉਧਰ ਧੱਕਦੇ ਪੈਸੇ, ਇੱਥੇ ਜ਼ਬਰ ਕਰ ਰਹੀ ਹੈ। ਜੇ ਕਿਸਾਨਾਂ ਦੀ ਭਲਾ ਮੁੱਲ ਦੀ ਹੋ ਗਈ, ਤੁਹਾਡੇ ਦਾ ਤੈਅ ਹੋ ਗਿਆ, ਫਿਰ ਤੁਸੀਂ ਪੇਮੈਂਟ ਖਾਤਿਆਂ 'ਚ ਪਾਓ ਤੇ ਆਪਦਾ ਕਬਜ਼ਾ ਕਰੋ।
ਤਾਂ ਹੁਣ ਤੁਹਾਡਾ
ਪਰ ਜ਼ਬਰ ਡਾਂਗ ਦੇ ਜ਼ੋਰ ਨਾਲ ਕਰ ਰਹੀ ਹੈ ਇਸ ਕਰਕੇ।
ਤਾਂ ਹੁਣ ਤੁਸੀਂ ਕੀ ਅਗਲਾ ਜਿਹੜਾ ਤੁਹਾਡਾ ਐਕਸ਼ਨ ਪਲਾਨ ਹੈ? ਕਿਉਂਕਿ ਜੇ ਗੱਲ ਕਰੀਏ ਤੁਸੀਂ ਲੰਮਾ ਟਕਰਾਅ ਪੁਲਿਸ ਨਾਲ ਹੋਇਆ, ਹੁਣ ਇੱਥੇ ਪਹੁੰਚੇ ਹੋਗੇ।
ਅੱਜ ਅਸਲ ਦੇ ਵਿੱਚ ਗੱਲ ਇਹ ਹੈ ਵੀ ਸਾਡੀ ਤਿੰਨ ਵਾਰੀ ਪੰਜਾਬ ਦੇ ਨੁਮਾਇੰਦੇ ਨਾਲ ਗੱਲਬਾਤ ਹੋ ਗਈ। ਉਹਨਾਂ ਨੇ ਸਾਡਾ ਵਾਅਦਾ ਕੀਤਾ ਸੀ ਵੀ ਕਦੇ ਵੀ ਜਿਹੜੀ ਫੋਰਸੀ ਜ਼ਮੀਨ ਹੈ ਅਸੀਂ ਨਹੀਂ ਲਵਾਂਗੇ, ਅਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਜ਼ਮੀਨ ਲਵਾਂਗੇ। ਇਸ ਪ੍ਰਸ਼ਾਸਨ ਨਾਲ ਵੀ ਦੋ ਮੀਟਿੰਗਾਂ ਪਹਿਲਾਂ ਲੱਗ ਲਈਆਂ। ਪਰਸੋਂ ਇਹਨਾਂ ਨੇ ਫੋਰਸਲੀ ਜਿਹੜਾ ਇੱਥੇ ਸਾਡਾ ਪ੍ਰੋਗਰਾਮ ਚੱਲਦਾ ਸੀ ਉਹਨੂੰ ਚੱਕ ਕੇ ਅੱਜ ਜਿਹੜੀ ਜੀਰੀ ਹੈ ਇਹਦੇ ਉੱਤੇ ਕਬਜ਼ਾ ਕੀਤਾ ਹੈ। ਕੱਲ੍ਹ ਸਾਡੀ ਸੂਬੇ ਦੀ ਮੀਟਿੰਗ ਸੀ, ਅਸੀਂ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਵੀ ਚਾਰ ਜ਼ਿਲ੍ਹਿਆਂ ਦੀ ਡਿਊਟੀ ਲਾਈ ਹੈ, ਵੀ ਇਸ ਗੱਲ ਨੂੰ ਧਿਆਨ 'ਚ ਰੱਖਿਆ ਵੀ 2, 3, 4 ਤੇ 5 ਤੱਕ ਜਿਹੜਾ ਅਸੀਂ ਚੰਡੀਗੜ੍ਹ ਮੋਰਚਾ ਲਾਉਣ ਚੱਲੇ ਹਾਂ, ਇਸ ਕਰਕੇ ਚਾਰ ਜ਼ਿਲ੍ਹਿਆਂ ਦੀ ਡਿਊਟੀ ਲਾਈ ਹੈ। ਅੱਜ ਅਸੀਂ ਉਹਨਾਂ ਦਾ ਕਬਜ਼ਾ ਤੋੜ ਕੇ ਆਪਦਾ ਕਬਜ਼ਾ ਇਹ ਜ਼ਮੀਨ ਤੇ ਕਰਨ ਚੱਲੇ ਹਾਂ ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਮਿੱਤਰੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਰਪੋਰੇਟ ਜਿਹੜੇ ਲੋਕ ਹੈ, ਇਹਨਾਂ ਦੀ ਅੱਖ ਪੰਜਾਬ ਦੀ ਜ਼ਮੀਨ ਤੇ ਹੈ। ਇਹ ਅੱਖ ਦਾ ਕਾਰਨ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਨਾਜ ਪੂਜ ਤੇ ਕਬਜ਼ਾ ਕਰਨਾ ਹੈ, ਇੱਥੋਂ ਦੇ ਪਾਣੀ ਤੇ ਕਬਜ਼ਾ ਕਰਨਾ ਹੈ, ਇੱਥੋਂ ਦੀ ਧਰਤੀ ਤੇ ਕਬਜ਼ਾ ਕਰਨਾ ਹੈ। ਇਸ ਕਰਕੇ ਇਹ ਜਿਹੜੀ ਸਾਡੀ ਜ਼ਮੀਨ ਹੈ ਇਹਦੀ ਕੋਈ ਕੀਮਤ ਨਹੀਂ, ਨਾ ਇਹਦੀ ਕੀਮਤ ਕਰੋੜ ਹੈ, ਨਾ ਇਹਦੀ ਕੀਮਤ 10 ਕਰੋੜ ਹੈ, ਕਿਉਂਕਿ ਮੋਹਾਲੀ ਦੇ ਵਿੱਚ ਸਰਕਾਰੀ ਰੇਟ 8 ਕਰੋੜ ਦਾ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਜੇ ਕਿਸਾਨਾਂ ਦੀ ਜ਼ਮੀਨ ਬਚਾਉਣੀ ਹੈ ਤਾਂ ਇਕੱਲੇ ਇਕੱਲੇ ਨਹੀਂ ਬਚਾ ਸਕਦੇ, ਇਹਨੂੰ ਬਚਾਉਣ ਦੇ ਲਈ ਸਾਰੇ ਲੋਕਾਂ ਨੂੰ ਆਉਣਾ ਪਊਗਾ ਤੇ ਆਪਣੀ ਮਾਂ ਨੂੰ ਬਚਾਉਣਾ ਪਊਗਾ।
ਪਰ ਜੇ ਗੱਲ ਕਰੀਏ, ਕਿਉਂਕਿ ਅੱਜ ਪ੍ਰਧਾਨ ਮੰਤਰੀ ਵੱਲੋਂ ਵੀ ਜਿਹੜਾ ਇਹ ਸਟੇਟਸ ਮੀਟਿੰਗ ਲਈ ਗਈ ਹੈ ਭਾਰਤਮਾਲਾ ਪ੍ਰੋਜੈਕਟ ਦੀ, ਨਿਤਿਨ ਗਡਕਰੀ ਵੱਲੋਂ ਵੀ ਜਿਹੜਾ ਚਿੱਠੀ ਪੱਤਰ ਲਿਖਿਆ ਗਿਆ ਸੀਗਾ ਪੰਜਾਬ ਸਰਕਾਰ ਨੂੰ ਕਿ ਜੇ ਨਹੀਂ ਜ਼ਮੀਨ ਅਕਵਾਇਰ ਕਰਦੇ ਤਾਂ ਇਹ ਪ੍ਰੋਜੈਕਟ ਬੰਦ ਕਰ ਦਿੱਤੇ ਜਾਣਗੇ, ਤਾਂ ਡਿਵੈਲਪਮੈਂਟ ਨੂੰ ਲੈ ਕੇ ਕਾਫੀ ਸਵਾਲ ਖੜੇ ਹੁੰਦੇ ਨੇ, ਫਿਰ ਪੰਜਾਬ ਦੀ ਡਿਵੈਲਪਮੈਂਟ ਕਿਵੇਂ ਹੋਵੇਗੀ?
ਦੇਖੋ, ਗੱਲ ਵਧੀਆ ਸਵਾਲ ਕੀਤਾ ਤੁਸੀਂ, ਇਹ ਲੋਕਾਂ ਨੂੰ ਸਾਫ਼ ਵੀ ਹੋਊਗਾ। ਜਦੋਂ ਵੀ ਇਹ ਵਿਕਾਸ ਦੀ ਗੱਲ ਕਰਦੇ ਹੈ, ਜਦੋਂ ਵੀ ਇਹ ਡਿਵੈਲਪਮੈਂਟ ਦੀ ਗੱਲ ਕਰਦੇ ਹੈ, ਪਹਿਲਾਂ ਵੀ ਅੰਗਰੇਜ਼ਾਂ ਨੇ ਇਹੀ ਵਿਕਾਸ ਦੀ ਗੱਲ ਕੀਤੀ ਸੀ ਵੀ ਅਸੀਂ ਗੱਡੀ ਦੀਆਂ ਲਾਈਨਾਂ ਕੱਢਦੇ ਹਾਂ ਜੀ, ਇੱਥੇ ਅਸੀਂ ਲੋਕਾਂ ਦੀਆਂ ਨਵੀਆਂ ਬਸਤੀਆਂ ਵਸਾਉਂਦੇ ਹਾਂ, ਇੱਥੇ ਨਹਿਰਾਂ ਲੈ ਕੇ ਆਉਂਦੇ ਹਾਂ ਤਾਂ ਕਿ ਲੋਕਾਂ ਦਾ ਵਿਕਾਸ ਹੋ ਸਕੇ। ਉਹ ਵਿਕਾਸ ਕੁਛ ਘਰਾਣਿਆਂ ਦਾ ਹੁੰਦਾ, ਸਾਡਾ ਵਿਨਾਸ਼ ਹੁੰਦਾ। ਜਿਹੜੀ ਉਹ ਡਿਵੈਲਪਮੈਂਟ ਦੀ ਗੱਲ ਕਰਦੇ ਹੈ, ਉਹ ਡਿਵੈਲਪਮੈਂਟ ਸਾਡਾ ਸਾਰਾ ਕੁਛ ਨਸ਼ਟ ਕਰਕੇ ਕੁਛ ਪਰਿਵਾਰਾਂ ਦੀ ਡਿਵੈਲਪਮੈਂਟ ਹੁੰਦੀ ਹੈ, ਉਹਨਾਂ ਦਾ ਵਿਕਾਸ ਹੁੰਦਾ, ਸਾਡਾ ਵਿਨਾਸ਼ ਹੁੰਦਾ।
ਸੋ ਕਿਸਾਨ ਇਸ ਸਮੇਂ ਉਸ ਜਗ੍ਹਾ ਦੇ ਉੱਪਰ ਕਾਬਜ ਹੋ ਚੁੱਕੇ ਨੇ। ਜਿਹੜੀ ਤਸਵੀਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਜਿੱਥੇ ਕਿਸਾਨਾਂ ਦਾ ਕਹਿਣਾ ਕਿ ਖੜੀ ਫਸਲ ਦੇ ਵਿੱਚ ਜਿਹੜਾ ਮਸ਼ੀਨਾਂ ਚਲਾ ਕੇ ਜ਼ਮੀਨ ਅਕਵਾਇਰ ਕੀਤੀ ਗਈ ਆ, ਪਰ ਹੁਣ ਕਿਸਾਨ ਕਹਿ ਰਹੇ ਨੇ ਕਿ ਉਹਨਾਂ ਦੀ ਜਿਹੜੀ ਸਹਿਮਤੀ ਆ ਉਹ ਬਣ ਚੁੱਕੀ ਸੀ, ਪਰ ਮੇਨ ਜਿਹੜਾ ਪੇਚ ਫਸਿਆ ਹੋਇਆਗਾ ਉਹ ਮੁਆਵਜ਼ੇ ਨੂੰ ਲੈ ਕੇ ਹੈ ਕਿ ਸਹੀ ਜਿਹੜਾ ਵਾਜਿਬ ਮੁੱਲ ਹੈਗਾ ਉਹ ਨਹੀਂ ਮਿਲ ਰਿਹਾ ਕਿਸਾਨਾਂ ਨੂੰ। ਹੁਣ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸ ਪੂਰੇ ਜਿਹੜਾ ਕਾਫਲੇ ਦੀ ਅਗਵਾਈ ਕਰ ਰਹੀ ਸੀਗੀ ਤੇ ਇਸ ਜਗ੍ਹਾ ਤੇ ਕਾਬਜ ਹੋ ਚੁੱਕੀ ਹੈ। ਹੁਣ ਦੇਖਣਾ ਬਣਦਾ ਕਿ ਸਰਕਾਰ ਦੇ ਨਾਲ ਕਿਸ ਤਰ੍ਹਾਂ ਕਿਸਾਨਾਂ ਦੀ ਮੀਟਿੰਗ ਹੁੰਦੀ ਹੈਗੀ, ਕਿਸ ਤਰ੍ਹਾਂ ਜਿਹੜਾ ਇਹ ਜ਼ਮੀਨ ਦਾ ਜਿਹੜਾ ਮੁੱਲ ਹੈਗਾ ਸਹੀ ਕਿਸਾਨਾਂ ਨੂੰ ਮਿਲ ਪਾਉਂਦਾ ਹੈਗਾ। Punjab Tak ਤੋਂ ਕੁਲਵੀਰ ਸਿੰਘ, ਮਲੇਰਕੋਟਲਾ, ਸੰਗਰੂਰ।